ਸਤਿ ਸ਼੍ਰੀ ਅਕਾਲ। ਜਿੱਦਾਂ ਆਪਾਂ ਨੂੰ ਪਤਾ ਹੈ ਕਿ ਪਿਛਲੇ ਦਿਨੀਂ ਦੇ ਨਾਗਰਿਕਾਂ ਦਾ, ਵਾਸੀਆਂ ਦਾ ਬਹੁਤ ਬੜਾ ਨੁਕਸਾਨ ਹੋਇਆ, ਜਿੱਥੇ ਦੇਸ਼ ਵਿਦੇਸ਼ ਦੇ ਵਿੱਚ ਹਰ ਨਾਗਰਿਕ ਨੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਲੋਕਾਂ ਦੀ ਮਦਦ ਦਿੱਤੀ ਹੈ। ਸਾਡੇ Mandi Gobindgarh ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੁਸਲਿਮ ਭਾਈਚਾਰੇ ਦੇ ਹਰ ਵਿਅਕਤੀ ਨੇ, ਨੁਮਾਇੰਦੇ ਨੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਿਹੜੀ ਰਾਹਤ ਸਮੱਗਰੀ ਮਦਦ ਭੇਜੀ ਹੈ, ਉਹਦੇ ਲਈ ਅਸੀਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੱਦਾਂ ਆਪਾਂ ਨੂੰ ਪਤਾ ਹੈ, ਪੰਜਾਬ ਸਾਡਾ ਹਮੇਸ਼ਾ ਭਾਈਚਾਰਕ ਸਾਂਝ ਲਈ ਜਾਣਿਆ ਜਾਂਦਾ ਹੈ ਔਰ ਸਾਨੂੰ ਬੜਾ ਮਾਣ ਹੈ ਆਪਣੇ ਭਾਈਚਾਰਕ ਸਾਂਝ ਤੇ। ਉਹੀ ਚੀਜ਼ਾਂ ਨੇ ਜਿਹੜੀਆਂ ਅਸੀਂ ਆਪਣੇ ਬਜ਼ੁਰਗਾਂ ਤੋਂ ਲਈਆਂ ਨੇ, ਹਮੇਸ਼ਾ ਇਕੱਠੇ ਰਹੇ ਹਾਂ। ਆਪਣੇ ਸਮਾਜ ਨੂੰ, ਪੰਜਾਬ ਨੂੰ ਇਕੱਠਾ ਕਰਦੇ ਹੋਏ ਅਸੀਂ ਹਮੇਸ਼ਾ ਸੇਵਾ ਕਦੀ ਵੀ ਕੋਈ ਪੰਜਾਬ ਤੇ, ਵੈਸੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈ। ਕਦੀ ਪੰਜਾਬ ਨੇ ਬਹੁਤ ਐਸੇ ਦੌਰ ਦੇਖੇ ਨੇ ਜਦੋਂ ਕਿ ਲੱਗਦਾ ਸੀ ਪੰਜਾਬ ਦੁਬਾਰਾ ਦੁਬਾਰਾ ਖੜ੍ਹ ਨਹੀਂ ਸਕਦਾ, ਲੇਕਿਨ ਹਮੇਸ਼ਾ ਹੀ ਗੁਰੂ ਮਹਾਰਾਜ ਦੀ, ਸਾਡੇ ਪੀਰਾਂ ਦੀ, ਪੈਗੰਬਰਾਂ ਦੀ, ਗੁਰੂ ਮਹਾਰਾਜ ਦੀ, ਉਹ ਰਹਿਬਰਾਂ ਦੀ ਬਹੁਤ ਕਿਰਪਾ ਰਹੀ ਹੈ। ਹਮੇਸ਼ਾ ਪੰਜਾਬ ਉਹ ਤੋਂ ਵੱਧ ਮਜ਼ਬੂਤੀ ਨਾਲ ਮੂਹਰੇ ਆਇਆ ਹੈ। ਤੋ ਅੱਜ ਅਸੀਂ ਜਿੱਥੇ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਜਿਹੜੇ ਵਾਸੀ ਨੇ, ਉਹਨਾਂ ਦੇ ਨਾਲ ਖੜ੍ਹੇ ਹਾਂ ਤੇ ਜਿਹੜੀ ਰਾਹਤ ਸਮੱਗਰੀ ਸਾਡੇ ਈਦਗਾਹ ਕਲੋਨੀ ਦੇ ਵਿੱਚੋਂ ਸਾਡੇ ਮੁਸਲਿਮ ਭਾਈਚਾਰੇ ਨੇ ਭੇਜੀ ਹੈ, ਅੱਜ Sonu_gobindagarhia ਜੀ, ਬਾਬਾ ਭੀਮ ਰਾਓ, ਡਾਕਟਰ BR Ambedkar ਜੀ ਦੇ ਜਿਹੜਾ ਸੰਸਥਾ ਹੈ, ਉਹਨਾਂ ਦੇ ਥਰੂ ਅਸੀਂ ਇਹਨਾਂ ਨੂੰ ਸਨਮਾਨਿਤ ਕਰਨ ਆਏ ਹਾਂ। ਇੱਕ ਛੋਟਾ ਜਿਹਾ ਸਾਡਾ ਉਪਰਾਲਾ ਹੈ। ਜੋ ਮਾਨਵਤਾ ਦੀ ਸੇਵਾ ਅੱਜ ਹਰ ਵਰਗ ਕਰਦਾ ਪਿਆ, ਉਹਦੀ ਦੇਣ ਨਹੀਂ ਦਿੱਤੀ ਜਾ ਸਕਦੀ। ਤੋ ਮੈਂ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ, Sonu_gobindagarhia ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਆਪਾਂ ਇਦਾਂ ਹੀ ਰਲ ਮਿਲ ਕੇ ਇੱਕ ਰੰਗਲੇ ਪੰਜਾਬ ਦੀ, ਇੱਕ ਖੁਸ਼ਹਾਲ ਪੰਜਾਬ ਲਈ ਸਾਰੇ ਇਕੱਠੇ ਹੋ ਕੇ ਯਤਨ ਕਰੀਏ। ਸਾਡਾ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ। ਆਪ ਜੀ ਦਾ
ਆਏ ਨੇ। ਸਭ ਤੋਂ ਪਹਿਲਾਂ ਸਾਡੇ ਸ਼ਾਹੀ ਇਮਾਮ ਸਾਹਿਬ ਉਸਮਾਨ ਸਾਹਿਬ, ਜੋ ਪੰਜਾਬ ਦੇ ਮੌਲਾਨਾ ਲੁਧਿਆਣਾ ਸ਼ਾਹੀ ਇਮਾਮ ਸਾਹਿਬ ਨੇ, ਉਹਨਾਂ ਨੇ ਅਪੀਲ ਕੀਤੀ ਦੀ ਸਾਰੇ ਮੁਸਲਮਾਨਾਂ ਨੂੰ ਤੇ ਸਾਰੀ ਮਸਜਿਦਾਂ ਦੇ ਪ੍ਰਧਾਨਾਂ ਨੂੰ, ਤੇ ਆਲਮੋਸਟ ਪੰਜਾਬ ਦੇ ਵਿੱਚ ਸਾਰੀ ਮਸਜਿਦਾਂ ਦੇ ਆਪਣੇ ਪ੍ਰਧਾਨ ਸਾਹਿਬਾਨ ਹੋ ਗਏ, ਮੌਲਵੀ ਸਾਹਿਬਾਨ ਹੋ ਗਏ, ਉਹਨਾਂ ਨੇ ਮਸਜਿਦਾਂ 'ਚ ਐਲਾਨ ਕਰਕੇ ਜੋ ਵੀ ਹੜ੍ਹ ਪੀੜਤ ਪਰਿਵਾਰਾਂ ਤੱਕਰ ਰਾਸ਼ਨ ਸਮੱਗਰੀ ਪਹੁੰਚਾਈ ਆ, ਤਾਂ ਮੈਂ ਦਿਲੋਂ ਧੰਨਵਾਦੀ ਕਰਦਾ ਆ ਉਸਮਾਨ ਸਾਹਿਬ ਦੀ, ਜੋ ਉਹਨਾਂ ਨੇ ਇਹ ਉਪਰਾਲਾ ਸਟਾਰਟ ਕੀਤਾ। ਤੇ ਮੈਂ ਦਿਲੋਂ ਧੰਨਵਾਦ ਆ ਪੂਰੇ ਆਪਣੀ ਕੌਮ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਸਾਰਿਆਂ ਦਾ ਸਾਥ ਦਿੱਤਾ ਆ। ਬਸ।
ਸਲਮਾਨ ਜੀ।
ਹਾਂਜੀ, ਸਾਰਿਆਂ ਨੂੰ ਅਸਲਾਮ ਅਲੈਕੁਮ। ਮੇਰਾ ਨਾਮ ਮੁਹੰਮਦ ਸਲਮਾਨ ਔਰ ਅੱਜ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਇੱਕ ਸੰਸਥਾ ਹੈਗੀ ਆ BR Ambedkar ਸਾਹਿਬ, ਉਹਨਾਂ ਦੇ ਜਿਹੜੇ ਸੰਸਥਾਪਕ ਨੇ Mandi Gobindgarh ਦੇ Sonu_gobindagarhia ਜੀ, ਡਾਕਟਰ ਸਾਹਿਬ ਹੋ ਗਏ, ਹੋਰ ਵੀ ਇਹਨਾਂ ਜਿਹੜੇ ਸਾਥੀ ਨੇ, ਉਹਨਾਂ ਨੇ ਇੱਕ ਉਪਰਾਲਾ ਕੀਤਾ ਸਾਨੂੰ ਮਾਨ ਸਨਮਾਨ ਕਰਨ ਦਾ। ਔਰ ਪਹਿਲੀ ਵਾਰ ਐਸਾ ਹੋਇਆ ਜੇ ਪੰਜਾਬ ਦੇ ਵਿੱਚ ਬਹੁਤ ਜ਼ਬਰਦਸਤ ਹੜ੍ਹ ਆਇਆ ਸੀਗਾ, ਉਸ ਹੜ੍ਹ ਦੇ ਵਿੱਚ ਸਾਡੇ ਸ਼ਾਹੀ ਇਮਾਮ ਜੀ ਨੇ ਕਾਲ ਕੀਤੀ ਔਰ ਉਹਦੀ ਬਦੌਲਤ ਮੁਸਲਿਮ ਵਰਗ ਦੇ ਹਰ ਇੱਕ ਬੰਦਿਆਂ ਨੇ ਸਹਿਯੋਗ ਕਰਨ ਦਾ ਉਪਰਾਲਾ ਕੀਤਾ ਔਰ ਬਹੁਤ ਸਾਰੇ ਦੋਸਤਾਂ ਨੇ ਸਹਿਯੋਗ ਕੀਤਾ, ਜਿਵੇਂ ਕਿ Mandi Gobindgarh ਦੇ ਸਾਰੇ ਹੀ ਮੁਸਲਿਮ ਸਮਾਜ ਨੇ ਜਿਹਦੇ ਕੋਲ ਜਿੰਨਾ ਕੁ ਬਣਿਆ ਉਹਨਾਂ ਨੇ ਸਹਿਯੋਗ ਦਿੱਤਾ ਔਰ ਉਹ ਸਮੱਗਰੀ ਅਸੀਂ ਉਹਨਾਂ ਹੜ੍ਹ ਪੀੜਤ ਲੋਕਾਂ ਕੋਲ ਪਹੁੰਚਾਇਆ ਜਿਨ੍ਹਾਂ ਨੂੰ ਉਸ ਦੀ ਲੋੜ ਸੀਗੀ। ਔਰ ਇਦਾਂ ਦੇ ਜਿੰਨੇ ਵੀ ਕਾਰਜ ਹੋਣਗੇ ਲੋਕਾਂ ਦੀ ਸਮਾਜ ਭਲਾਈ ਲਈ, ਉਹ ਸਾਰੇ ਕਾਰਜ ਕੀਤੇ ਜਾਣਗੇ ਮੁਸਲਿਮ ਸਮਾਜ ਵੱਲੋਂ। ਔਰ ਈਵਨ ਕਿ ਇਹ ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਮਸਜਿਦ ਨੇ, ਉਹ ਸਾਰੇ ਮਸਜਿਦ ਦਰਵਾਜ਼ੇ ਖੋਲ੍ਹ ਦਿੱਤੇ ਗਏ ਉਹਨਾਂ ਹੜ੍ਹ ਪੀੜਤਾਂ ਲਈ ਜਿਹੜੇ ਇਸ ਤੋਂ ਗ੍ਰਸਤ ਸੀਗੇ। ਉਹਨਾਂ ਦੀ ਪੂਰੀ ਸਹਾਇਤਾ ਕੀਤੀ ਜਾ ਰਹੀ ਹੈ। ਸਾਡੇ ਸਮਾਜ ਦੇ ਵਿੱਚ ਪਹਿਲੀ ਵਾਰ ਇਦਾਂ ਹੋਇਆ ਵੀ ਸਾਡਾ ਸਮਾਜ ਬੜਾ ਉੱਠ ਚੜ੍ਹ ਕੇ, ਬਹੁਤ ਵੱਧ ਚੜ੍ਹ ਕੇ ਪੂਰੇ ਹਿੰਦੁਸਤਾਨ ਦੇ ਵਿੱਚੋਂ ਪੰਜਾਬ ਦੇ ਲੋਕਾਂ ਨਾਲ ਹਿੱਕ ਨਾਲ ਹਿੱਕ ਨਾਲ ਲਾ ਕੇ ਖੜੇ ਨੇ ਜੀ ਔਰ ਇਹਨਾਂ ਦਾ ਸਹਿਯੋਗ ਕਰ ਰਹੇ ਨੇ। ਔਰ ਆਉਣ ਵਾਲੇ ਸਾਰੇ ਸਮੇਂ ਦੇ ਵਿੱਚ ਜੋ ਵੀ ਮੁਸੀਬਤਾਂ ਆਉਣਗੀਆਂ, ਆਪਾਂ ਆਪਸ ਦੇ ਵਿੱਚ ਉਹਨਾਂ ਦਾ ਮੁਕਾਬਲਾ ਕਰਾਂਗੇ, ਸਾਰੇ ਭਾਈਚਾਰਾ ਮਿਲ ਕੇ ਉਹਦਾ ਸਾਥ ਦੇਵਾਂਗੇ। ਮੈਂ ਸਾਰੇ ਹੀ ਆਪਣੇ ਮੁਸਲਿਮ ਭਾਈਚਾਰਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ, ਸਹਿਯੋਗ ਦਿੱਤਾ। ਉਹਨਾਂ ਸਭ ਵਿਅਕਤੀਆਂ ਦਾ ਜਿਹਨੇ 1 ਰੁਪਿਆ ਦਿੱਤਾ, ਜਿਹਨੇ ਲੱਖ ਦਿੱਤਾ, ਸਭ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ। ਔਰ ਉਸ ਤੋਂ ਬਾਅਦ ਜ਼ਿਆਦਾ ਧੰਨਵਾਦ ਕਰਦਾ ਇਹਨਾਂ ਸੰਸਥਾ ਦੇ ਸੰਸਥਾਪਕ ਦਾ, ਇਹਨਾਂ ਦੇ ਮੈਂਬਰਾਂ ਦਾ, ਜਿਨ੍ਹਾਂ ਨੇ ਸਾਨੂੰ ਮਾਨ ਬਖਸ਼ਣ ਦਾ ਮਤਲਬ ਉਪਰਾਲਾ ਕੀਤਾ। ਸੋ ਬਹੁਤ ਬਹੁਤ ਧੰਨਵਾਦ, ਧੰਨਵਾਦ, thank you ਜੀ।
ਜਿਵੇਂ ਕਿ ਵੱਖ-ਵੱਖ ਰਾਜਨੇਤਾਵਾਂ ਵੱਲੋਂ ਵੰਡੀਆਂ ਪਾਉਣ ਦਾ ਉਪਰਾਲਾ ਕੀਤਾ ਜਾਂਦਾ ਹੈ, ਪਰ ਇਸ ਵਾਰ ਉਹਨਾਂ ਦੀ ਇੱਕ ਵੀ ਨਹੀਂ ਚਲੀ। ਤੁਸੀਂ ਉਹਨਾਂ ਨੂੰ ਕੀ ਸਮਾਜ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹ ਦੇਖੋ, ਮੈਂ ਤਾਂ ਹਰ ਇੱਕ ਪਾਰਟੀ ਨੂੰ ਇਹੀ ਗੱਲ ਕਹੂੰਗਾ ਕਿ ਅਗਰ ਇਹੋ ਜਿਹੀ ਕੋਈ ਕ੍ਰਾਈਸਿਸ ਆਂਦੀ ਆ ਕਿਸੇ ਵੀ ਸਮਾਜ ਦੇ ਉੱਤੇ ਨਾ, ਜਾਂ ਕਿਸੇ ਵੀ ਰਾਜ ਦੇ ਵਿੱਚ, ਕਿਸੇ ਵੀ ਸ਼ਹਿਰ ਦੇ ਵਿੱਚ, ਤਾਂ ਉਸ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਇਸ ਦੇ ਵਿੱਚ ਇਹ ਨਹੀਂ ਦੇਖਿਆ ਚਾਹੀਦਾ ਵੀ ਕੌਣ ਕਿਹੜੀ ਪਾਰਟੀ ਦਾ, ਕੌਣ ਕਿਹੜੇ ਸਮਾਜ ਦਾ ਹੈ। ਠੀਕ ਹੈ ਜੀ, ਅਸੀਂ ਹੜ੍ਹ ਪੀੜਤ ਕੋਲ ਗਏ, ਉੱਥੇ ਅਸੀਂ ਕਿਸੇ ਦਾ ਕਾਸਟ ਨਹੀਂ ਪੁੱਛਿਆ ਵੀ ਕੌਣ ਹਿੰਦੂ ਹੈ, ਕੌਣ ਮੁਸਲਿਮ ਹੈ, ਕੋਈ ਸਿੱਖ ਹੈ, ਈਸਾਈ ਹੈ। ਅਸੀਂ ਸਭ ਦਾ ਸਾਥ ਦਿੱਤਾ ਜੀ। ਔਰ ਮੈਂ ਕੀ, ਹਰ ਇੱਕ ਬੰਦੇ ਨੇ ਸਾਥ ਦਿੱਤਾ ਜੀ। ਔਰ ਇਸ ਉਪਰਾਲੇ ਨੂੰ ਵੱਧ ਚੜ੍ਹ ਕੇ ਲੈਣਾ ਚਾਹੀਦਾ। ਅਗਰ ਐਸੀ ਕੋਈ ਕ੍ਰਾਈਸਿਸ ਆਉਂਦੀ ਹੈ ਤਾਂ ਹਰ ਇੱਕ ਪਾਰਟੀਆਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਜੀ। ਇਹਦਾ ਸਮਾਜ ਹੈ, ਅਸੀਂ ਸਭ ਤੋਂ ਪਹਿਲਾਂ ਇਨਸਾਨ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਕੋਈ ਚੀਜ਼ ਆ, ਧਰਮ ਹੈ ਜਾਂ ਫਿਰ ਕੋਈ ਪਾਰਟੀ ਆ, ਉਹ ਅਲੱਗ ਹੀ ਗੱਲ ਹੈ। ਸਭ ਤੋਂ ਪਹਿਲਾਂ ਇਨਸਾਨ ਸਾਡੇ ਅੰਦਰ ਜਾਗਦੀ ਹੋਣੀ ਚਾਹੀਦੀ ਹੈ। ਅਗਰ ਸਾਡੇ ਅੰਦਰ ਇਨਸਾਨੀਅਤ ਜਾਗਦੀ ਹੈ ਨਾ, ਅਸੀਂ ਦੁਨੀਆ ਦਾ ਹਰ ਕੰਮ ਕਰ ਸਕਦੇ ਹਾਂ ਜੀ, ਸਾਰੇ ਸਮਾਜ ਨੂੰ ਲੈ ਕੇ।
ਹਾਂਜੀ, Sonu_gobindagarhia ਜੀ, ਕੀ ਕਹਿਣਾ ਚਾਹੋਗੇ ਅੱਜ?
ਸਭ ਤੋਂ ਪਹਿਲਾਂ ਜੀ ਜੈ ਭੀਮ, ਜੈ ਭਾਰਤ। ਮੈਂ ਅੱਜ ਸਾਡੇ ਜੋ ਮੁਸਲਿਮ ਭਾਈਚਾਰਾ ਹੈ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨ ਆਇਆ ਵੀ ਜਿਹੜਾ ਇਹਨਾਂ ਨੇ ਬਹੁਤ ਅੱਗੇ ਹੋ ਕੇ ਹੜ੍ਹ ਪੀੜਤਾਂ ਲਈ ਘੱਟੋ ਘੱਟ ਵੀ Mandi Gobindgarh ਈਦਗਾਹ ਤੋਂ ਘੱਟੋ ਘੱਟ ਤਿੰਨ ਚਾਰ ਟਰੱਕ ਇਹਨਾਂ ਦੇ ਰਾਸ਼ਨ ਦੇ ਹੋਰ ਜੋ ਲੋੜਵੰਦ ਚੀਜ਼ਾਂ, ਦਵਾਈਆਂ ਵਗੈਰਾ ਹੋਰ ਇਹਨਾਂ ਨੇ ਭੇਜੀਆਂ, ਤੇ ਉਸ ਦੇ ਚਲਦੇ ਬੜੇ ਮਾਣ ਦੀ ਗੱਲ ਆ ਵੀ ਮੇਰੇ ਸ਼ਹਿਰ ਦੇ ਮੁਸਲਿਮ ਭਾਈਚਾਰੇ 'ਚ ਸਾਡੇ 'ਚ ਇੰਨਾ ਏਕਾ ਹੈ ਵੀ ਉਹ ਹਰ ਦੇ ਦੁੱਖ 'ਚ ਖੜੇ ਨੇ। ਸੋ ਉਸ ਉਪਰਾਲੇ ਲਈ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਮੈਂ ਚਾਹੁੰਦਾ ਵੀ ਹਾਂ, ਆਓ ਆਪਾਂ ਰਲ ਕੇ ਆਪਣਾ ਇੱਕ ਰੰਗਲਾ ਪੰਜਾਬ ਬਣਾਈਏ। ਮੈਂ ਮੁਸਲਿਮ ਭਾਈਚਾਰੇ, ਮੈਂ ਕਹਿੰਦਾ ਵੀ ਮੈਂ ਦਿਲ ਤੋਂ ਧੰਨਵਾਦ ਕਰਦਾ ਵੀ ਕਿਸੇ ਨੇ 1 ਰੁਪਏ ਦਿੱਤਾ, ਚਾਹੇ ਲੱਖ ਰੁਪਏ ਦਿੱਤਾ। ਇੱਥੇ ਤੱਕ ਮੈਨੂੰ ਪਤਾ ਲੱਗਿਆ ਵੀ ਕਈ ਐਸੀ ਲੇਡੀਜ਼ਾਂ ਨੇ ਜਿਨ੍ਹਾਂ ਨੇ ਆਪਣੇ ਗਹਿਣੇ ਤੱਕ ਵੇਚ ਕੇ ਪੈਸੇ ਦਿੱਤੇ ਵੀ ਉੱਥੇ ਹੜ੍ਹ ਪੀੜਤਾਂ ਵਾਸਤੇ ਵੀ ਉਹਨਾਂ ਨੂੰ ਰਾਹਤ ਸਮੱਗਰੀ ਮਿਲੀ ਜਾਵੇ। ਤੋ ਇਹ ਬਹੁਤ ਹੀ ਸਲੂਟ ਵਾਲੀ ਗੱਲ ਹੈ, ਬਹੁਤ ਹੀ ਸਲਾਮ ਵਾਲੀ ਗੱਲ ਹੈ ਵੀ ਇਨਸਾਨ ਆਪਣੇ ਬੰਦੇ ਤਾਂ ਅੱਗੇ ਆਈ ਆਏ, ਨਾਲ ਇਹਨਾਂ ਦੀ ਲੇਡੀਜ਼ਾਂ ਨੇ ਵੀ ਬਹੁਤ ਸਹਿਯੋਗ ਦਿੱਤਾ। ਸੋ ਮੇਰੇ ਵੱਲੋਂ, ਮੇਰੇ ਪੂਰੀ ਟੀਮ ਵੱਲੋਂ, ਬਾਬਾ ਅੰਬੇਦਕਰ ਸਾਹਿਬ ਵੱਲੋਂ, ਮੇਰੇ ਸ਼ਹਿਰ ਵਾਸੀਆਂ ਵੱਲੋਂ, ਮੇਰੀ ਜੋ ਵੀ ਭਾਈਚਾਰਾ ਹੈ, ਜੋ ਵੀ ਮੇਰਾ ਹੈਗਾ ਪੂਰੇ ਪੰਜਾਬ ਚੋਂ, ਮੈਂ ਸਾਰਿਆਂ ਵੱਲੋਂ ਤੇ ਆਪਣੇ ਜਿੰਨੇ ਵੀ ਸ਼ਹਿਰ ਵਾਸੀ, ਮੈਂ ਸਾਰਿਆਂ ਵੱਲੋਂ ਇਹਨਾਂ ਦਾ ਬਹੁਤ ਦਿਲ ਤੋਂ ਧੰਨਵਾਦ ਕਰਦਾ, ਤਾਂ ਕਿ ਮੈਂ ਇਹਨਾਂ ਦੀ ਹਮੇਸ਼ਾ ਤਰੱਕੀ ਦਾ ਹੁਣ ਇੱਕ ਮੈਂ ਅਰਦਾਸ ਕਰੂੰਗਾ ਵੀ ਇਹਨਾਂ ਦੀ ਤਰੱਕੀ ਹੋਵੇ, ਇਹ ਕਾਮਯਾਬ ਹੋਣ, ਤਾਂ ਕਿ ਅਸੀਂ ਇਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਅਸੀਂ ਆਪਣੇ ਗੋਬਿੰਦਗੜ੍ਹ ਸ਼ਹਿਰ ਦੀ ਤਰੱਕੀ ਕਰੀਏ। ਸਾਡੇ ਵਿੱਚ ਭਾਈਚਾਰਾ ਇੱਕੜੀ ਬਣਿਆ ਰਿਹਾ ਸੀ, ਬਣਿਆ ਰਹਾ ਹੈ ਤੇ ਬਣਿਆ ਰਹੂਗਾ। ਕੋਈ ਵੀ ਬਾਹਰਲਾ, ਕੋਈ ਵੀ ਸਾਨੂੰ ਕੋਈ ਆ ਕੇ ਸਾਨੂੰ ਤੋੜ ਨਹੀਂ ਸਕਦਾ। ਇਸ ਕਰਕੇ ਅਸੀਂ ਭਾਈ ਆ, ਅੱਜ ਇਹ ਸਾਡੇ ਨਾਲ ਖੜੇ ਨੇ, ਕੱਲ੍ਹ ਨੂੰ ਅਸੀਂ ਇਹਨਾਂ ਨਾਲ ਖੜੇ ਆ, ਤੇ ਇਹ ਭਾਈਚਾਰਾ ਐਵੇਂ ਬਣਿਆ ਰਹੂਗਾ। ਸੋ ਇੱਕ ਵਾਰੀ ਫੇਰ ਮੈਂ ਸਾਰੇ ਮੁਸਲਿਮ ਭਾਈਚਾਰੇ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਜੋ ਇਹਨਾਂ ਦਾ ਬਣਦਾ ਹੱਕ ਆ, ਜੋ ਇਹਨਾਂ ਦਾ ਮਾਣ ਸਨਮਾਨ ਬਣਦਾ, ਜੋ ਕਿ ਹੱਕਦਾਰ ਹੈ, ਸਾਡੇ ਅਲੀ ਭਾਜੀ, ਸਾਡੇ ਕਾਂਗਰਸ ਵੀਰ ਜੀ, ਸਾਡੇ ਅਲੀ ਭਾਜੀ ਇਹ ਵੀ ਨੇ ਤੇ ਮੈਨੂੰ ਥੋੜਾ ਜਿਹਾ ਨਾਮ ਲੈਣ 'ਚ ਦਿੱਕਤ ਆ ਰਹੀ ਹੈ, ਸਾਡੇ ਸਲਮਾਨ ਭਾਜੀ, ਸਾਡੇ ਡਾਕਟਰ ਸਾਹਿਬ ਤੇ ਜਿੰਨੇ ਵੀ ਇੱਥੇ ਖੜੇ ਨੇ, ਬਹੁਤ ਹੀ ਸਤਿਕਾਰਯੋਗ ਭਰਾ ਨੇ ਮੇਰੇ, ਤੇ ਮੈਂ ਇਹਨਾਂ ਤੋਂ ਜੋ ਬਣਦਾ ਹੱਕ ਹੈ, ਜੋ ਇਹਨਾਂ ਦਾ ਸਨਮਾਨ ਹੈ, ਮੈਂ ਇਹਨਾਂ ਨੂੰ ਦੇ ਰਿਹਾ ਸਰੋਪਾ ਪਾ ਕੇ। ਹਾਲਾਂਕਿ ਮੈਂ ਸਰੋਪਾ ਪਾ ਕੇ ਭੇਟ ਕਰ ਰਿਹਾ, ਉਹ ਵੀ ਇਹ ਹੋਰ ਵੀ ਇਸ ਤੋਂ ਜ਼ਿਆਦਾ ਵੀ ਰੱਖਦੇ ਨੇ, ਜੋ ਸਨਮਾਨ ਦਾ ਯੋਗ ਰੱਖਦੇ ਆ। ਸੋ ਜਿੰਨਾ ਕੁ ਮੈਂ ਹੋ ਸਕਿਆ ਵੀ ਅੱਜ ਮੈਂ ਕੀਤਾ, ਮੈਂ ਪੂਰੇ ਪੰਜਾਬ 'ਚ ਕਹਿੰਦਾ ਵੀ ਸਾਡੇ ਸਾਰੇ ਪੰਜਾਬ ਦੇ ਮੁਸਲਮਾਨ ਭਾਈਚਾਰੇ ਨੇ ਉੱਥੇ ਰਾਸ਼ਨ ਭੇਜਿਆ। ਤਾਂ ਮੈਂ ਪੰਜਾਬ ਵਾਲਿਆਂ ਨੂੰ ਅਪੀਲ ਕਰਦਾ ਵੀ ਅੱਜ ਮੈਂ ਇੱਥੇ Mandi Gobindgarh 'ਚ ਕੀਤਾ, ਹੋ ਸਕਦਾ ਕੱਲ੍ਹ ਨੂੰ ਖੰਨੇ ਹੋਵੇ, ਸਰਹੰਦ ਹੋਵੇ, ਫਤਿਹਗੜ੍ਹ ਸਾਹਿਬ ਹੋਵੇ, ਜਿੱਥੇ ਵੀ ਤੁਸੀਂ ਹੈਗੇ ਹੋ, ਸਾਡੇ ਮੁਸਲਿਮ ਭਾਈਚਾਰੇ ਦਾ ਤੁਸੀਂ ਧੰਨਵਾਦ ਕਰੋ ਤਾਂ ਕਿ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ। ਬਸ ਇੰਨਾ ਕਹਿੰਦਾ, ਜੈ ਭੀਮ, ਜੈ ਭਾਰਤ, ਭਾਈਚਾਰਾ ਜਿੰਦਾਬਾਦ।
ਇਨਸ਼ਾਅੱਲਾ ਤਾਲਾ ਵੀ ਪੰਜਾਬ ਦੇ ਨਾਲ ਮੁਸਲਿਮ ਸਮਾਜ ਦੁੱਖ ਦੀ ਘੜੀ 'ਚ, ਸੁੱਖ ਦੀ ਘੜੀ 'ਚ ਬਰਾਬਰ ਖੜਾਂਗੇ, ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਤੇ ਸਾਡੇ ਸ਼ਾਹੀ ਇਮਾਮ ਸਾਹਿਬ ਪੰਜਾਬ ਦੇ ਜੋ ਹੈਗੇ ਨੇ, ਉਹ ਬਹੁਤ ਹੀ ਜ਼ਿਆਦਾ ਪੰਜਾਬ ਦੇ ਜਿਹੜੇ ਬਾਹਰਲੇ ਸਟੇਟਾਂ ਨੇ, ਜਿੱਦਾਂ ਕਿ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਉੱਥੇ ਤੱਕਰ ਦੇ ਲੋਕ ਜਮਾ ਮਸਜਿਦ ਲੁਧਿਆਣੇ ਰਾਸ਼ਨ ਲੈ ਕੇ ਪਹੁੰਚ ਰਹੇ ਨੇ ਤੇ ਰੋਜ਼ ਤਕਰੀਬਨ ਇਹ ਲਗਾ ਲਓ 50 ਟਰੱਕ, 70 ਟਰੱਕ ਡੇਲੀ ਨਿਕਲ ਰਹੇ ਨੇ। ਤੇ ਪਿੱਛੇ ਕੁ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ 50 ਕੁ ਲੱਖ ਰੁਪਈਆ ਆਪਣੇ ਹੜ੍ਹ ਪੀੜਤਾਂ ਨੂੰ, ਪਰਿਵਾਰਾਂ ਨੂੰ ਵੰਡਿਆ ਵੀ ਆ ਤੇ ਆਉਣ ਵਾਲੇ ਟਾਈਮ 'ਚ ਹੋਰ ਵੀ ਇਨਸ਼ਾਅੱਲਾ ਉਹ ਕਰਨਗੇ ਬਹੁਤ। ਠੀਕ।
ਆ ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ Mandi Gobindgarh ਦੇ ਵਿੱਚ ਮੁਸਲਿਮ ਭਾਈਚਾਰੇ ਦਾ ਸਨਮਾਨਿਤ ਕੀਤਾ ਜਾ ਰਿਹਾ ਹੈ ਹੜ੍ਹ ਪੀੜਤਾਂ ਦੀ ਸੇਵਾ ਕਰਨ ਦੇ ਇਵਜ਼। ਆ ਦੇਖ ਸਕਦੇ ਹੋ।
ਥੋੜਾ ਥੋੜਾ ਐਂ ਹੋ ਜਾਓ। ਕੈਫੀ ਆ ਗਿਆ।
ਦੇਖ ਸਕਦੇ ਹੋ।
ਆ ਜਾ, ਆ ਜਾ।
ਭਾਈਚਾਰਾ ਇਕੱਠਾ ਹੋਇਆ ਹੋਇਆ ਹੈ।
ਥੋੜਾ ਥੋੜਾ ਖੁੱਲ੍ਹ ਜਾਓ।
ਇਹ ਇੱਕ ਜਿੰਦੀ ਜਾਗਦੀ ਤਸਵੀਰ ਹੈ ਵੀ ਜੋ ਪੰਜਾਬ ਨਾਲ ਖੜਦਾ ਹੈ, ਉਸ ਦਾ ਅੱਜ ਤੱਕ ਗੁਰੂ ਸਾਹਿਬਾਨਾਂ ਦੇ ਟਾਈਮ ਤੋਂ ਸਨਮਾਨ ਹੁੰਦਾ ਆ ਰਿਹਾ। ਉਹਨਾਂ ਨੂੰ ਅੱਜ ਤੱਕ ਸਾਡਾ ਸਿੱਖ ਸਮਾਜ ਇੱਜ਼ਤ ਕਰਦਾ ਆ ਰਿਹਾ।
ਚਲੋ, ਇੱਧਰ ਸੈਫ ਜੀ ਦਾ ਕੰਮ।
ਅਸੀਂ ਆਸ ਕਰਦੇ ਹਾਂ ਇਸ ਵੀਡੀਓ ਤੋਂ ਤੁਹਾਨੂੰ ਇੱਕ ਚੰਗਾ ਮੈਸੇਜ ਮਿਲਿਆ ਹੋਊਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰਿਓ।
ਅਰਮਾਨ ਆ ਗਏ। ਉਹ ਕੋਈ ਨਾ, ਤੇਰੀਆਂ ਜਿਹੜੀਆਂ ਕੁਰਬਾਨੀਆਂ ਨੇ, ਡਾਲੇ ਤੋਂ ਗਿਰਿਆ ਸੀ।
ਆਹ ਕਰ ਦੇ।
ਆ ਜਾਓ, ਆ ਜਾਓ ਬਜ਼ੁਰਗੋ, ਆ ਜਾਓ।